Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਰ ਸੰਧੀਰ। ਇੰਡੀਅਨ ਨੇਵੀ ਨੂੰ ਨਵੀਂ ਸੌਗਾਤ ਮਿਲਣ ਜਾ ਰਹੀ ਹੈ ਔਰ ਡੀਲ ਵੀ ਫਾਈਨਲ ਹੋ ਗਈ ਹੈ। ਪਹਿਲਾਂ ਤਾਂ ਸਾਡੀ ਆਰਮੀ ਦੇ ਕੋਲ ਹੀ ਰਫੇਲ ਸਨ, ਪਰ ਹੁਣ ਇੰਡੀਅਨ ਨੇਵੀ ਨੂੰ ਵੀ ਰਫੇਲ ਨਵੇਂ ਮਿਲਣ ਵਾਲੇ ਨੇ ਔਰ ਇੰਨੇ ਕੁ ਸਟਰੋਂਗ ਕਿ ਤੁਸੀਂ ਅੰਦਾਜ਼ਾ ਲਾ ਲਓ ਜੇ ਕਿ ਜਦੋਂ ਦੁਸ਼ਮਣ ਦੇ ਨਾਲ ਜੰਗ ਹੋਵੇਗੀ ਤਾਂ ਉਸ ਦੌਰਾਨ ਉਹਨਾਂ ਤੇ ਜਦੋਂ ਅਟੈਕ ਭਾਰਤੀ ਫੌਜੀਆਂ ਦੇ ਵੱਲੋਂ, ਭਾਵ ਇੰਡੀਅਨ ਨੇਵੀ ਦੇ ਵੱਲੋਂ ਜਦੋਂ ਕੀਤਾ ਜਾਵੇਗਾ, ਤਾਂ ਦੰਦ ਉਹਨਾਂ ਦੇ ਜ਼ਰੂਰ ਖੱਟੇ ਹੋਣਗੇ। ਤਾਂ ਕਰੋੜਾਂ ਰੁਪਇਆਂ ਦੀ ਇਹ ਡੀਲ ਫਾਈਨਲ ਹੋ ਚੁੱਕੀ ਹੈ ਔਰ ਕੁਝ ਹੀ ਦਿਨਾਂ ਦੇ ਵਿੱਚ ਇਹ ਨਵੇਂ ਲੜਾਕੂ ਜਹਾਜ਼ ਜਿਹੜੇ ਨੇ ਉਹ ਇੰਡੀਅਨ ਨੇਵੀ ਨੂੰ ਸੌਂਪ ਦਿੱਤੇ ਜਾਣਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੋ ਕਿ ਇੰਡੀਅਨ ਨੇਵੀ ਨੂੰ ਰਫੇਲ ਨਵੇਂ ਦਿੱਤੇ ਗਏ ਨੇ। ਤਾਂ 26 ਨਵੇਂ ਰਫੇਲ ਮਰੀਨ ਭਾਵ ਲੜਾਕੂ ਜਹਾਜ਼ ਜਿਹੜੇ ਨੇ ਉਹ ਭਾਰਤ ਨੂੰ ਦੇ ਦਿੱਤੇ ਜਾਣਗੇ ਔਰ ਆਈਐਨਐਸ ਵਿਕਰਾਂਤ ਤੇ ਤੈਨਾਤ ਹੋਣਗੇ ਇਹ ਰਫੇਲ। ਤਾਂ ਇੰਡੀਅਨ ਨੇਵੀ ਦੀ ਹੋਰ ਜਿਹੜੀ ਹੈ ਤਾਕਤ ਇੱਥੇ ਜ਼ਰੂਰ ਵਧੇਗੀ।